ਹਾਂਜੀ ਡੀਆਈਜੀ ਐਚਆਰ ਸਿੰਘ ਭੁੱਲਰ ਦੇ ਮਾਮਲੇ ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਡੀਆਈਜੀ ਐਚਆਰ ਸਿੰਘ ਭੁੱਲਰ ਬਣੀਓ ਕਿਹਾ ਜਾਂਦਾ ਵੀ ਮੈਂ ਬੇਕਸੂਰ ਹਾਂ ਤੇ ਇਹਦੇ ਵਿੱਚ ਹੁਣ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ ਤਾਂ ਪਹਿਲਾਂ ਭਾਈ ਸੀਨੀਅਰ ਪੱਤਰਕਾਰ ਬਣੀਓ ਇਹ ਖਬਰ ਸੁਣਾਵਾਂਗੇ ਫਿਰ ਕਰਾਂਗੇ ਅੱਗੇ ਗੱਲਬਾਤ ਤੇ ਮੇਰੀ ਕਿਰਦਾਰੀ ਗਲਤ ਹੈ ਦੋਵੇਂ ਪੱਖਾਂ ਦੇ ਵਿੱਚ ਬਹਿਸ ਹੁੰਦੀ ਹੈ ਤੇ ਹਾਈ ਕੋਰਟ ਦਾ ਕੀ ਫੈਸਲਾ ਹੁੰਦਾ ਹੈ ਇਹ ਐਜੀ ਭੁੱਲਰ ਤਾਂ ਕਹਿੰਦੇ ਮੈਂ ਬੇਕਸੂਰ ਹਾਂ ਜਿਹਦੇ ਕਰਕੇ ਉਹ ਹਾਈ ਕੋਰਟ ਗਏ ਪਰ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਫੈਸਲਾ ਕੀ ਹੈ ਜਿੰਨੇ ਜਿਸ ਨੂੰ ਸਜ਼ਾ ਨਾ ਮਿਲੇ ਉਹਨੇ ਚੋਰ ਆਪਣੇ ਆਪ ਨੂੰ ਬੇਕਸੂਰੀ ਦੱਸਦਾ ਤੇ ਜਿਹਨੂੰ ਜਿਹੜਾ ਫੜਿਆ ਗਿਆ ਗ੍ਰਿਫਤਾਰ ਕੀਤਾ ਗਿਆ ਉਹ ਵੀ ਗਲਤ ਆ ਮੇਰੇ ਖਿਲਾਫ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਉਹ ਵੀ ਗਲਤ ਆ ਕਿਉਂਕਿ ਮੈਂ ਪੰਜਾਬ ਕਾਟਰ ਦਾ ਆਈਪੀਐਸ ਅਫੀਸਰ ਆ ਇਸ ਸਟੇਟ ਤੋਂ ਪਰਮਿਸ਼ਨ ਲੈਣੀ ਚਾਹੀਦੀ ਉਹ ਸੀਬੀਏ ਨੇ ਨਹੀਂ ਦਿੱਤੀ ਜੋ ਕਿ ਮੇਰੇ ਖਿਲਾਫ ਸੀਬੀਐਨਐਮ ਕੇਸ ਰਜਿਸਟਰ ਕੀਤਾ ਪਰ ਪੰਜਾਬ ਵਿਜੀਲੈਂਸ ਬਿਊਰੋ ਨੇ ਜੁਰਮ ਇੱਕ ਦਾ ਤਾਵਰ ਹੈ ਸੀਬੀਆਈ ਕੋਲ ਕਿਸੇ ਵੀ ਅਫਸਰ ਨੂੰ ਮੱਦ ਪ੍ਰੋਗਰਾਮ ਸੋਲਾ ਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਮਨਦੀਪ ਸਿੰਘ ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ ਡੀਆਈਟੀ ਹਰਚਰਨ ਸਿੰਘ ਢੁੱਲਰ ਕਹਿੰਦੇ ਨੇ ਮੇਰੀ ਗ੍ਰਿਫਤਾਰੀ ਗਲਤ ਹੈ ਜਿਸ ਕਰਕੇ ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਗਏ ਉਸ ਵਿਚਾਲੇ ਦੋਵੇਂ ਪੱਖਾਂ ਦੇ ਵਿੱਚ ਬਹਿਸ ਹੁੰਦੀ ਹੈ ਤੇ ਹਾਈ ਕੋਰਟ ਦਾ ਕੀ ਫੈਸਲਾ ਹੁੰਦਾ ਹੈ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਾਂਗੇ ਨਾਲ ਹੀ ਗੱਲਬਾਤ ਕਰਾਂਗੇ ਅਨੰਦਪੁਰ ਸਾਹਿਬ ਵਿਖੇ ਅੱਜ ਬੱਚਿਆਂ ਦੀ ਵਿਧਾਨ ਸਭਾ ਬੁਲਾਈ ਗਈ ਉਹਦੇ ਵਿੱਚ ਕੀ ਕੁਝ ਹੋਇਆ ਕਿਉਂ ਚੰਗਾ ਹੋਇਆ ਜਾਂ ਮਾੜਾ ਹੋਇਆ ਦੋਨੋਂ ਵਿਸ਼ਿਆਂ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਨੇ ਸੀਨੀਅਰ ਪੱਤਕਾ ਚੁਤਾਰ ਸਿੰਘ ਪੁੱਲਰ ਜੀ ਪੁੱਲਰ ਸਾਹਿਬ ਜੀ ਆਈਜੀ ਪੁੱਲਰ ਤਾਂ ਕਹਿ ਰਹੇ ਨੇ ਮੈਂ ਬੇਕਸੂਰ ਹਾਂ ਜਿਹਦੇ ਕਰਕੇ ਉਹ ਹਾਈ ਕੋਰਟ ਗਏ ਪਰ ਹਾਈ ਕੋਰਟ ਦਾ ਜਿਹੜਾ ਇੱਕ ਫੈਸਲਾ ਹੈ ਉਹ ਫੈਸਲਾ ਕੀ ਹੈ ਦੇਖੋ ਜਦ ਤੱਕ ਕਿਸੇ ਨੂੰ ਸਜ਼ਾ ਨਹੀਂ ਹੋ ਜਾਂਦੀ ਕਿਸੇ ਨੂੰ ਦੋਸ਼ੀ ਨਹੀਂ ਕਿਹਾ ਜਾਂਦਾ ਤੇ ਜਿੰਨਾ ਚਿਰ ਕਿਸੇ ਨੂੰ سزا ਨਾ ਮਿਲੇ ਉਹਨੇ ਚੋਂ ਆਪਣੇ ਆਪ ਨੂੰ ਬੇਕਸੂਰੀ ਦੱਸਦਾ ਇਹਦੇ ਜਿਸ ਏਜੰਸੀ ਨੇ ਫੜਿਆ ਉਹ ਚਲਾਣ ਕੀ ਪੇਸ਼ ਕਰਦੇ ਨੇ ਫਿਰ ਕੀ ਚਲਾਉਂਦੇ ਉਹਨਾਂ ਨੂੰ ਅੱਗੇ ਆ ਮਿਲੂਗੇ ਫਿਰ ਉਹ ਅਦਾਲਤਾਂ ਨੇ ਦੇਖਣਾ ਹੈ ਕਿ ਬੰਦਾ ਬਰੀ ਹੁੰਦਾ ਜਾਂ ਬੇਕਸੂਰ ਹੈ ਜਾਂ ਕਸੂਰ ਹੈ ਨਾ ਹੁਣ ਉਹਨਾਂ ਚਿਰ ਤੋਂ ਕਹਿ ਸਕਦੇ ਨੇ ਕਿ ਮੈਂ ਬੇਕਸੂਰ ਹਾਂ ਔਰ ਮੇਰੇ ਖਿਲਾਫ ਜਿਹੜਾ ਮਕਦਮਾ ਹੈ ਉਹ ਗਲਤ ਦਰਜ ਕੀਤਾ ਗਿਆ ਲੇਕਿਨ ਹਰਚੰਦ ਸਿੰਘ ਪੁੱਲਰ ਜੋ ਪੰਜਾਬ ਕਾਡਰ ਦੇ ਆਈਪੀਐਸ ਅਫਸਰ ਨੇ ਉਹਨਾਂ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ 16 ਸਤੰਬਰ ਤਰੀਕ ਨੂੰ ਚੰਡੀਗੜ੍ਹੋਂ ਫੜਿਆ ਸੀ ਫਿਰ 17 16 ਦੋ ਦਿਨ ਉਹਨਾਂ ਦੇ ਘਰ ਰੇਡ ਜਿਹੜੀ ਪਈ ਐ ਫਿਰ ਉਹ ਕਸਟਡੀ ਦੇ ਵਿੱਚ ਜਾਂਦੇ ਤੇ ਇਸ ਟਾਈਮ ਜੋ ਜੁਡੀਸ਼ੀਅਲ ਰਿਮਾਰਡ ਤੇ ਨੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਪਾਈ ਜਿਹਦੇ ਚ ਉਹਨਾਂ ਨੇ ਮੰਗ ਕੀਤੀ ਹੈਗੀ ਹੈ ਇੱਕ ਤੇ ਮੈਨੂੰ ਜਿਹੜਾ ਫੜਿਆ ਗਿਆ ਗ੍ਰਿਫਤਾਰ ਕੀਤਾ ਗਿਆ ਉਹ ਵੀ ਗਲਤ ਆ ਮੇਰੇ ਖਿਲਾਫ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਉਹ ਵੀ ਗਲਤ ਆ ਕਿਉਂਕਿ ਮੈਂ ਪੰਜਾਬ ਕਾਟਰ ਦਾ ਆਈਪੀਐਸ ਅਫੀਸਰ ਆ ਤੇ ਸਟੇਟ ਤੋਂ ਪਰਮਿਸ਼ਨ ਲੈਣੀ ਚਾਹੀਦੀ ਉਹ ਸੀਬੀਏ ਨੇ ਨਹੀਂ ਲਈ ਕਿ ਜੇ ਕਿ ਮੇਰੇ ਖਿਲਾਫ ਸੀਬੀਐਨਐਮ ਕੇਸ ਰਜਿਸਟਰ ਕੀਤਾ ਔਰ ਪੰਜਾਬ ਵਿਜੀਲੈਂਸ ਬਿਊਰੋ ਨੇ ਜੁਰਮ 1 ਕਾ ਆਹੇ ਇਸ ਮਸਲੇ ਦੇ ਵਿੱਚ ਹਾਂਜੀ ਇਹ ਬਈ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ ਜੋ ਡੀਆਈਜੀ ਪੋਲਰ ਬਣੀਓ ਕਿਹਾ ਜਾਂਦਾ ਮੈਂ ਬੇਕਸੂਰਾ ਅਦਾਲਤ ਵਿੱਚ ਜਾ ਕੇ ਟਿਪਰ ਹੁਣ ਇਹ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਹੈ ਇਹਦੇ ਵਿੱਚ ਉਹਦੇ ਬਣੀਓ ਕਿਹਾ ਜਾਂਦਾ ਹੈ ਕਿ ਹਜੇ ਅਦਾਲਤ ਬਣੀਓ ਕੋਈ ਫੈਸਲਾ ਨਹੀਂ ਹਜੇ ਬਈ ਡੀਆਈਜੀ ਪੋਲਰ ਦੇ ਘਰ ਦੇ ਵਿੱਚ ਜਦੋਂ ਸੀਬੀਆਈ ਰੇਡ ਮਾਰਦੀ ਹੈ 7 ਕਰੋੜ ਰੁਪਈਆ ਬਰਾਮਦ ਹੁੰਦਾ 2.5 ਕਿਲੋ ਸੋਨਾ ਬਾਕੀ ਬੈਂਕ ਲੋਕਰ ਖੰਗਾਲੇ ਜਾਂਦੇ ਆ ਤੇ ਦੁਬਈ ਦੇ ਵਿੱਚ ਤਿੰਨ ਹੋਟਲ ਦੱਸੀ ਜਾਂਦੇ ਆ 150 ਕਿਲਾ ਜ਼ਮੀਨ ਦਾ ਤਾਂ ਹੁਣ ਇੰਨੀ ਪ੍ਰਾਪਰਟੀ ਡੀਆਈਜੀ ਪੁੱਲਰ ਕੋਲ ਮਿਲਦੀ ਹੈ ਤਾਂ ਫਿਰ ਇਹ ਕਿੱਥੋਂ ਆਈ ਤਾਂ ਜੇਕਰ ਇੰਨੀ ਵੀਕ ਸੁਰਤ ਪਰ ਹੁਣ ਡੀਆਈਜੀ ਕੋ ਵੱਡੀ ਰੈਂਕ ਦੇ ਅਫਸਰ ਹਾਂ ਤੇ ਪਰ ਲੇਕਿਨ ਹੁਣ ਇਹਦੇ ਵਿੱਚ ਆਪਾਂ ਕਹਿ ਸਕਦੇ ਆਂ ਵੀ ਇੰਨੀ ਪ੍ਰਾਪਰਟੀ ਆਈ ਕਿੱਥੋਂ ਤਾਂ ਇਹਦੇ ਵਿੱਚ ਹੁਣ ਬਈ ਸੀਬੀਆਈ ਵੱਲੋਂ ਵਿਜੀਲੈਂਸ ਬਣੀ ਹੋ ਹਾਲੇ ਤੱਕ ਵੀ ਡੀ ਆਈ ਜੀ ਪੋਲਰ ਨੂੰ ਰਿਮਾਂਡ ਤੇ ਰੱਖਿਆ ਗਿਆ ਹੈਗਾ ਤਾਂ ਪਰ ਇਹ ਗੱਲਾਂ ਦੇ ਜਿਵੇਂ ਜਿਵੇਂ ਸੀਬੀਆਈ ਵੱਲੋਂ ਤੇ ਵਿਜੀਲੈਂਸ ਵੱਨੀਓ ਖੁਲਾਸੇ ਹੋ ਰਿਹਾ ਕਿਉਂਕਿ ਜਾਂਚ ਹਜੇ ਤੱਕ ਜਾਰੀ ਆ ਤੇ ਪਰ ਹੁਣ ਉਹਦੇ ਵੱਨੀਓ ਕਿਹਾ ਜਾਂਦਾ ਵੀ ਮੈਂ ਵੇਕਸੂਰਾ ਤੇ ਹੁਣ ਆਉਣ ਵਾਲੀ ਖਬਰ ਦੇ ਵਿੱਚ ਆਪਾਂ ਬਈ ਦੱਸਾਂਗੇ ਕਿਉਂਕਿ ਇਹ ਕੋਰਟ ਫੈਸਲਾ ਕਰੂਗੀ ਵੇਕਸੂਰਾ ਜਾਂ ਨਹੀਂ ਵੇਕਸੂਰਾ ਹੋ ਜਾਂ ਕਿੰਨਾ ਕੋਦੇ ਕੋਲ ਹੋਰ ਕੁਝ ਮਿਲਦਾ ਤਾਂ ਇਹ ਗੱਲਾਂ ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਮਿਲਦੇ ਆਪਾਂ ਨਵੀਂ ਖਬਰ ਨਾਲ ਧੰਨਵਾਦ